ਅੱਜ ਅਰਵਿੰਦ ਕੇਜਰੀਵਾਲ ਜੀ ਤਿੰਨ ਬੋਤਲਾਂ ਭਰ ਕੇ ਤੇ ਦੋ ਮੁੱਖ ਮੰਤਰੀਆਂ ਨੂੰ ਨਾਲ ਲੈ ਕੇ ਚੋਣ ਕਮਿਸ਼ਨ ਕੋਲ ਪਹੁੰਚ ਗਏ।
ਹੂੰ ਹੂੰ
ਕਹਿੰਦੇ ਜੀ ਆਹ ਜਮਨਾ ਦਾ ਪਾਣੀ ਹੈ, ਵੈਸੇ ਤਾਂ ਸਾਡੇ ਰੌਲਾ ਪਾਉਣ ਤੋਂ ਬਾਅਦ ਜ਼ਹਿਰ ਘਟ ਗਿਆ ਹੁਣ। ਮਤਲਬ ਮੈਨੂੰ ਕਮਾਲ ਹੈ ਵੀ ਰੌਲਾ ਪਾਉਣ ਤੇ ਵੀ ਜ਼ਹਿਰ ਜ਼ਹਿਰ ਦੀ ਮਾਤਰਾ ਘਟ ਜਾਂਦੀ ਹੈ।
ਹੂੰ
ਸੋ ਮਤਲਬ ਇਹ ਤਾਂ ਕਹਿ ਸਕਦੇ ਕਿ ਦੋ ਦਿਨ ਹੋ ਗਏ ਜੀ, ਹੁਣ ਪਹਿਲਾਂ ਇੰਨਾ ਸੀਗਾ ਜਾਂ ਇਹ ਨਾ ਇਹ, ਪਰ ਸਵਾਲ ਤਾਂ ਇਹ ਕਿ ਕੀ ਉਹ ਅਜੇ ਵੀ ਇਸ ਗੱਲ ਤੇ ਨੇ ਕਿਹਾ ਜਿਵੇਂ ਬੋਰੀਆਂ ਭਰ ਕੇ ਜਾਂ ਟਰੈਲੀ ਉਲਟਾ ਕੇ ਜ਼ਹਿਰ ਪਾਇਆ ਗਿਆ ਹੋਵੇ।
ਜੀ।
ਜੇਕਰ ਉਹ ਇਸ ਗੱਲ ਤੇ ਆਉਂਦੇ ਕਿ ਪਾਣੀਆਂ ਨੂੰ ਗੰਧਲਾ ਕਰ ਦਿੱਤਾ ਗਿਆ, ਪਾਣੀਆਂ ਨੂੰ ਜ਼ਹਿਰੀ ਕਰ ਦਿੱਤਾ ਗਿਆ ਹੈ ਨਾ, ਉਹਦੇ ਵਿੱਚ ਕੈਮੀਕਲ ਪੈ ਰਹੇ ਨੇ, ਗੰਦ ਪੈ ਰਿਹਾ, ਉਹ ਸਾਰਾ ਕੁਝ, ਫਿਰ ਤਾਂ ਉਹ ਪਹਿਲੂ ਹੋਰ ਸੀ।
ਜੀ।
ਪਰ ਅੱਜ ਉਚੇਚੇ ਤੌਰ ਤੇ ਤਿੰਨ ਪਾਣੀ ਦੀਆਂ ਬੋਤਲਾਂ ਜਮਨਾ ਚੋਂ ਭਰ ਕੇ ਲੈ ਕੇ ਗਏ ਕਿ ਆਹ ਦੇਖੋ ਜੀ, ਇਹਦੇ ਵਿੱਚ ਸੱਤ ਪੀ ਪੀ ਐਮ ਅਮੋਨੀਆ ਹੈ ਜਾਂ ਉਹ ਧਾਤਾਂ, ਉਹ ਭਾਰੀ ਧਾਤ, ਉਹ ਕੈਮੀਕਲ ਅਜਿਹੇ ਨੇ ਜਿਹੜੇ ਮਤਲਬ ਟਰੀਟਮੈਂਟ 'ਚ ਵੀ ਸਾਫ਼ ਨਹੀਂ ਹੁੰਦੇ। ਦੇਖੋ ਜੀ, ਇਹ ਲੋਕਾਂ ਤੇ ਅਸਰ ਕਰਦਾ।
ਹੂੰ ਹੂੰ
ਹੁਣ ਉਹ ਦਿੱਲੀ ਦੀਆਂ ਚੋਣਾਂ ਦੇ ਵਿੱਚ ਤਾਂ ਇਹ ਜ਼ਹਿਰੀ ਪਾਣੀ ਵਾਲਾ ਮੁੱਦਾ ਬਹੁਤ ਗਰਮਾ ਗਿਆ। ਜਿਵੇਂ ਆਪਾਂ ਗੱਲ ਕਰ ਚੁੱਕੇ ਹਾਂ ਕਿ ਪ੍ਰਧਾਨ ਮੰਤਰੀ ਵੀ ਕਹਿੰਦੇ ਮੈਂ ਵੀ ਉਸੇ ਟੂਟੀ ਦਾ ਪਾਣੀ ਪੀਂਦਾ, ਉਹ ਉਧਰ ਨਾਇਬ ਸੈਣੀ ਪਾਣੀ ਪੀ ਕੇ ਦਿਖਾ ਰਹੇ ਸੀ। ਹੁਣ ਇਹ ਚੋਣ ਕਮਿਸ਼ਨ ਕੋਲ ਪਹੁੰਚ ਗਏ, ਇਹਨਾਂ ਨੇ ਆਪਣੇ ਸਬੂਤ ਰੱਖਤੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਤੇ।
ਜੀ।
ਪਰ ਨਾਲ ਵਿਜੇ ਜੀ ਇਹ ਆਤਿਸ਼ੀ ਨੂੰ ਲੈ ਕੇ ਗਏ ਔਰ ਨਾਲ ਭਗਵੰਤ ਮਾਨ ਜੀ ਨੂੰ ਲੈ ਕੇ ਗਏ।
ਹੂੰ
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦਿੱਲੀ ਦੇ ਲੋਕਾਂ ਦੇ ਲਈ ਉਹ ਜ਼ਹਿਰ ਜਿਹੇ ਜਿਹਾ ਵੀ ਹੈ ਉਹਦੇ ਵਿੱਚ ਕੈਮੀਕਲ ਵਾਲਾ, ਉਹਦੇ ਨਾਲ ਬਹੁਤ ਫਿਕਰ ਹੈ।
ਹੂੰ ਹੂੰ
ਇਸ ਲਈ ਉਹ ਕੇਜਰੀਵਾਲ ਤੋਂ ਮੂਹਰੇ ਜੁੱਤੀ ਤਾਰ ਕੇ ਮਤਲਬ ਨੰਗੇ ਪੈਰ ਫਟਾਫਟ ਚੋਣ ਕਮਿਸ਼ਨ ਦੇ ਘਰ ਨੂੰ ਵੜੇ।
ਹੂੰ ਹੂੰ
ਤੇ ਪੰਜਾਬ ਦੇ ਵਿੱਚ ਅੱਜ ਇਹ ਸਵਾਲ ਖੜਾ ਹੋ ਗਿਆ ਕਿ ਮੁੱਖ ਮੰਤਰੀ ਸਾਹਿਬ, ਜਿੰਨਾ ਫਿਕਰ ਦਿੱਲੀ ਵਾਲੀ ਜਮਨਾ ਦੇ ਜ਼ਹਿਰ ਦਾ ਕਰ ਰਹੇ ਹੋ, ਪੰਜਾਬ ਵਾਲੀ ਨਦੀਆਂ ਨਾਲਿਆਂ 'ਚ ਜਿਹੜਾ ਜ਼ਹਿਰ ਆਇਆ ਉਹਦਾ ਵੀ ਫਿਕਰ ਕਰ ਲਓ।
ਹੂੰ ਹੂੰ
ਜੀਰੇ ਦੇ ਵਿੱਚ ਜੀਰਾ ਸ਼ਰਾਬ ਫੈਕਟਰੀ ਨੂੰ ਲੈ ਕੇ ਜਿਹੜਾ ਮਸਲਾ ਸੀ, ਉੱਥੇ ਜਿਸ ਤਰ੍ਹਾਂ ਪੰਜਾਬ ਸਰਕਾਰ ਭੁਗਤੀ ਹੈ ਸਭ ਨੂੰ ਪਤਾ।
ਜੀ।
ਤੇ ਬੁੱਢਾ ਦਰਿਆ ਵਾਲੇ ਮਾਮਲੇ ਦੇ ਵਿੱਚ ਜਦੋਂ ਹੁਣ ਉਸ ਨੂੰ ਪਾਣੀ ਨੂੰ ਗੰਧਲਾ ਪਾਣੀ ਵਿੱਚ ਪੈਣ ਤੋਂ ਰੋਕਣ ਦੀ ਕਵਾਇਦ ਲਈ ਅੰਦੋਲਨ ਲੱਗਿਆ, ਤਾਂ ਪੈਰਲਲ ਤੁਸੀਂ ਜਿਵੇਂ ਸਰਕਾਰ ਨੇ ਆਪਣੀ ਤਾਕਤ ਨਾਲ ਉਸ ਨੂੰ ਭੰਨਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਪਤਾ।
ਹੂੰ ਹੂੰ
ਸੋ ਇਸ ਲਈ ਕਿ ਆਪਾਂ ਪਹਿਲਾਂ ਬਾਰ-ਬਾਰ ਗੱਲ ਕਰਦੇ ਰਹੇ ਕਿ ਪੰਜਾਬ ਦਾ ਬੁੱਢਾ ਦਰਿਆ ਗੰਦਾ ਨਾਲਾ ਬਣ ਗਿਆ, ਸਤਲੁਜ ਦੇ ਵਿੱਚ ਜ਼ਹਿਰ ਹੈ, ਨਦੀਆਂ 'ਚ ਜ਼ਹਿਰ ਹੈ, ਤੇ ਉੱਥੇ ਉਸ ਸਮੇਂ ਤੁਹਾਨੂੰ ਕਿਉਂ ਨਹੀਂ ਯਾਦ ਆਉਂਦਾ ਇਹ ਪੰਜਾਬ ਦਾ ਮੁੱਦਾ? ਇਹਨਾਂ ਮਸਲਿਆਂ ਤੇ ਉਸ ਸਮੇਂ ਚਾਰਜ ਕਿਉਂ ਨਹੀਂ?
ਜੀ।
ਸੋ ਦਿੱਲੀ ਦੀ ਪਾਣੀ ਵਾਲਾ ਮਸਲਾ ਪੰਜਾਬ ਦੇ ਵਾਲੇ ਮਸਲੇ ਤੇ ਆ ਗਿਆ। ਔਰ ਉਹ ਰਾਹੁਲ ਗਾਂਧੀ ਨੇ ਇਹਦੇ ਵਿੱਚ ਹੋਰ ਘਿਓ 'ਚ ਤੇਲ ਪਾਉਣ ਵਾਲਾ ਕੰਮ, ਉਹ ਪਹੁੰਚ ਗਏ ਜਮਨਾ ਦੇ ਕਿਨਾਰੇ, ਕਹਿੰਦੇ ਕੇਜਰੀਵਾਲ ਜੀ ਤੁਸੀਂ ਤਾਂ ਕਹਿੰਦੇ ਸੀ ਕਿ ਜਮਨਾ ਵੀਹ ਸੌ ਪੱਚੀ ਤੱਕ ਇੰਨੀ ਸ਼ੁੱਧ ਹੋ ਜੂਗੀ, ਮੈਂ ਡੁਬਕੀ ਲਾਉਂਗਾ, ਕਦੋਂ ਆਉਣਾ ਡੁਬਕੀ ਲਾਉਣਾ, ਮੈਂ ਉਡੀਕ ਰਿਹਾ।
ਹੂੰ।
ਉਹ ਕਹਿੰਦੇ ਮੈਂ ਤੌਲੀਆ ਲੈ ਕੇ ਆ ਕੇ ਨਹਾ ਨੂਹ ਲਓ ਫਿਰ।